ਸੀ ਮਮਦੋਟ ਮਾਤਾ ਦੇ ਮੰਦਿਰ ਤੇ ਮੱਥਾ ਟੇਕਣ ਦੇ ਲਈ। Then ਉੱਥੇ ਆਪਣਾ ਤੁਹਾਨੂੰ ਮੈਂ ਦੱਸਿਆ ਹੀ ਸੀ ਜਿੱਦਾਂ ਕਿ ਮੇਲਾ ਹੁੰਦਾ ਹੈ ਹਨਾ, ਤਾਂ ਬਹੁਤ ਸੰਗਤ ਦੂਰ ਦੂਰ ਤੋਂ ਆ ਰਹੀ ਹੈ, ਉੱਥੇ ਆਪਾਂ ਵੀ ਜਾਵਾਂਗੇ। ਤਾਂ ਉਹਦੇ ਲਈ ਹੁਣ ਦੇਖੋ ਆਪਾਂ ਅੱਜ ਸ਼ਾਮ ਨੂੰ ਜਾਂਦੇ ਆ ਕਿ ਕੱਲ ਜਾਂਦੇ ਆ, ਕਿਉਂਕਿ ਜੇ ਤਾਂ ਸ਼ਹਿਰ ਤੇ ਸ਼ਹਿਰ ਟਾਈਮ ਲੱਗਿਆ ਤਾਂ ਆਪਾਂ ਕੱਲ ਨੂੰ ਜਾਵਾਂਗੇ, ਨਹੀਂ ਤਾਂ ਆਪਾਂ ਵੀ ਜ਼ਰੂਰ ਮੇਲੇ ਤੇ ਜਾਣਾ। ਸਾਰੇ ਸੰਗਤ ਦੂਰ ਦੂਰ ਤੋਂ ਮੱਥਾ ਟੇਕ ਚੁੱਕੀ ਹੈ ਤੇ ਬਟ ਆਪਾਂ ਰਹਿੰਦੇ ਆ। ਸੋ ਗਾਇਸ, ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਤੇ ਆਪਾਂ ਜਾ ਆ ਗਏ ਆ ਜੀ, ਸ਼ਹਿਰ ਆ ਗਏ ਆ। ਇੱਥੇ ਇੱਕ ਤਾਂ ਆਪਾਂ ਸਲੂਨ 'ਚ ਜਾਣਾ, ਥਰੈਡਿੰਗ ਕਰਵਾਉਣੀ ਹੈ, then ਉਸ ਤੋਂ ਬਾਅਦ ਇੱਕ ਸੂਟ ਉਹਦੇ ਨਾਲ ਦੀ ਚੁੰਨੀ ਲੈਣੀ ਹੈ, ਇੱਕ ਦੋ ਹੋਰ ਕੰਮ ਹੈ। ਬਾਕੀ ਘੁੰਮਦੇ ਫਿਰਦੇ ਆ ਅੱਜ ਸ਼ਹਿਰ, ਤੇ ਜੇ ਸ਼ਾਮ ਨੂੰ ਟਾਈਮ ਲੱਗਾ, ਬੋਬੀ ਤਾਂ ਗਿਆ ਹੋਇਆ ਵੈਸੇ ਆਪਣੇ ਫਰੈਂਡਾਂ ਨਾਲ, ਉਹ ਗਿਆ ਹੋਇਆ ਮੇਲੇ ਤੇ।
ਆ ਵੀ ਤੇਰਾ ਮਾਤਾ ਦਾ ਕਰਕੇ ਹੀ ਲੱਗੇ ਹੋਣੇ।
ਤੇ ਬਾਕੀ ਅੱਜ ਇੱਥੇ ਬਹੁਤ ਕਹਿ ਸਕਦੇ ਆ ਕਿ ਦੇਖ ਸਕਦੇ ਹੋ ਤੁਸੀਂ ਦੂਰ ਦੂਰ ਤੋਂ, ਬਾਕੀ ਸੜਕਾਂ ਦੇ ਉੱਤੇ ਵੀ ਜਿਵੇਂ ਕਹਿ ਸਕਦੇ ਆ ਕਿ ਜਲ ਦੀ ਸੇਵਾ, ਠੰਡੇ ਪਾਣੀ ਦੀ ਸੇਵਾ ਹਨਾ, ਤਾਂ ਉਹ ਲੱਗੀ ਹੋਈ ਹੈ ਜਗ੍ਹਾ ਜਗ੍ਹਾ ਤੇ, ਪਕੌੜੇ, ਜਲੇਬੀਆਂ, ਦੁਕਾਨਾਂ, ਸਭ ਕੁਝ, ਯਾਨੀ ਕਹਿ ਸਕਦੇ ਮੇਲਾ ਤਾਂ ਇੱਥੇ ਇੱਕ ਹਿਸਾਬ ਦਾ ਬਣਿਆ ਹੋਇਆ, ਕਿਉਂਕਿ ਇੱਧਰੋਂ ਸਾਰੀ ਸੰਗਤ ਜਾਂਦੀ ਹੈ ਨਾ। ਤਾਂ ਫਾਈਨਲ ਆਪਾਂ ਸ਼ਹਿਰ ਆ ਚੁੱਕੇ ਹਾਂ ਆਪਣੇ, ਤੇ ਇੱਥੇ ਸਭ ਤੋਂ ਪਹਿਲਾਂ ਤਾਂ ਆਪਾਂ ਦੇਖਦੇ ਹਾਂ ਹੁਣ ਕੀ ਲੈਣਾ ਕੀ ਨਹੀਂ ਲੈਣਾ। ਬਾਕੀ ਫਾਈਨਲ ਦੇਖ ਸਕਦੇ ਹੋ ਤੁਸੀਂ। ਸੋ ਸੋ ਗੱਡੀ ਨੂੰ ਆਪਾਂ ਇੱਥੇ ਡੱਕਦੇ ਹਾਂ, ਦੇਖ ਸਕਦੇ ਹੋ ਤੁਸੀਂ।
ਲੈ ਪਰਸ ਜਿਹਾ ਫੜ।
ਐਂਡ ਗਾਇਜ਼, ਗੱਡੀ ਨੂੰ ਆਪਾਂ ਇੱਥੇ ਡੱਕ ਦਿੱਤਾ ਹੈ। ਫਾਈਨਲ ਹੁਣ ਆਪਾਂ ਤੁਰ ਕੇ ਜਾਂਦੇ ਹਾਂ।
ਮਹਾਰਾਜਾ ਰਣਜੀਤ ਸਿੰਘ।
ਹਮ ਮਹਾਰਾਜਾ ਰਣਜੀਤ ਸਿੰਘ ਦੀ ਮੂਰਤੀ ਮੂਰਤੀ
ਹਾਂ।
ਕੇ ਜਾਂਦੇ ਹਾਂ। ਸਬਜ਼ੀ ਮੰਡੀ ਇੱਧਰ ਬਾਜ਼ਾਰ ਵੱਲ ਜਾਂਦੇ ਹਾਂ ਆਪਾਂ, ਦੇਖਦੇ ਹਾਂ।
ਸੋ ਫਾਈਨਲ ਗਾਇਜ਼, ਬਾਲ ਖੁੱਲ ਗਏ ਮੇਰੇ ਤਾਂ ਮੈਂ ਵਾਲਾਂ ਨੂੰ ਦੁਬਾਰਾ ਤੋਂ ਫੋਲਡ ਕੀਤਾ। ਐਂਡ then ਤੁਸੀਂ ਮੇਰੀ ਹਾਲਤ ਦੇਖ ਸਕਦੇ ਹੋ, ਗਰਮੀ ਬਹੁਤ ਜ਼ਿਆਦਾ ਹੈ। ਬਾਕੀ ਇੱਥੋਂ ਆਪਾਂ ਵੇਖਦੇ ਹਾਂ, ਸਬਜ਼ੀ ਮੰਡੀ 'ਚ ਆ ਗਏ ਹਾਂ, ਸਬਜ਼ੀ ਲੈਂਦੇ ਹਾਂ। ਇੱਕ ਦੋ ਚੀਜ਼ਾਂ ਹੋਰ ਲੈਣੀਆਂ, ਉਹ ਵੀ ਆਪਾਂ ਲੈਂਦੇ ਹਾਂ ਫਾਈਨਲ। ਬਾਕੀ ਨਾ ਮੈਂ ਇੱਕ ਸ਼ਾਪਿੰਗ ਕਰਨੀ ਹੈ, ਬੋਬੀ ਦੇ ਰੱਖੜੀਆਂ ਬੰਨਣੀਆਂ। ਦੇਖ ਸਕਦੇ ਹੋ ਤੁਸੀਂ ਦੁਕਾਨਾਂ ਦੇ ਵਿੱਚ ਰੱਖੜੀਆਂ ਆ ਚੁੱਕੀਆਂ। ਵੈਸੇ ਮੈਂ ਉਹਦੇ ਨਾਲ ਪ੍ਰੋਮਿਸ ਕੀਤਾ, ਜਿਹੜੇ ਛੋਟੇ ਬੱਚੇ ਨਹੀਂ ਰੱਖੜੀਆਂ ਬੰਨ੍ਹਦੇ ਹੁੰਦੇ ਜਗਨ ਵਾਲੀਆਂ, ਉਹ ਲਊਂਗੀ ਐਤਕੀ ਉਹਦੇ ਵਾਸਤੇ।
ਹਾਂ, ਹਰ ਕਹਿੰਦਾ ਫਿਰ ਆਪਾਂ ਜਵਾਕਾਂ ਜੁਕਾਂ ਦੇ ਲੈਂਦੇ ਹੁੰਦੇ ਆ।
ਤਾਂ ਫਾਈਨਲ
ਯਾਰ ਠੀਕ ਹੈ।
ਹਵਾ ਚੱਲ ਰਹੀ, ਹੁਣ ਮੌਸਮ ਥੋੜਾ ਜਿਹਾ ਸੈੱਟ ਹੋਇਆ।
ਇੱਕ ਸੇਲ ਲਾਈ ਬਸ।
ਬਾਕੀ ਇਹਨੂੰ ਆਪਾਂ ਰੰਗਾਉਣਾ ਹੈ, ਵੇਖ ਸਕਦੇ ਹੋ ਵਾਈਟ ਚੁੰਨੀ ਲਈ ਆ ਆਪਾਂ। Then ਕਿੱਥੇ ਗਿਆ ਡੈਡੀ? ਹੁਣ ਇਹਨੂੰ ਆਪਾਂ ਰੰਗਾਉਣਾ ਵੀ ਹੈ, ਇੱਥੇ ਰੰਗਾਣੀ, ਹੁਣੇ ਹੀ ਰੰਗਾ ਕੇ ਲੈ ਜਾਣੀ ਹੈ।
ਹੋਰ।
ਸੋ ਗਾਇਸ, ਇੱਥੇ ਆਪਾਂ ਚੁੰਨੀ ਰੰਗਾਣੀ, ਕਿਹੜਾ ਕਲਰ?
ਹੂੰ।
ਸੋ ਗਾਇਸ, ਚੁੰਨੀ ਆਪਾਂ ਰੰਗਾਉਣ ਦੇ ਦਿੱਤੀ, ਉਹ ਕਹਿੰਦੇ ਅੱਧਾ ਘੰਟਾ ਲੱਗੇਗਾ। ਓਨਾ ਟਾਈਮ ਆਪਾਂ ਬਾਜ਼ਾਰ ਬਜ਼ੂਰ ਘੁੰਮ ਲੈਂਦੇ ਆ। ਤਾਂ ਅੱਧਾ ਘੰਟਾ ਲੱਗੇਗਾ ਬਾਕੀ ਕਹਿ ਰਿਹਾ ਸੀ। ਹੁਣ ਦੇਖੋ, ਬਾਕੀ
ਐਂ ਕਰ, ਘਿਓ ਤੋਰੀਆਂ ਲੈ।
ਸਬਜ਼ੀ ਲੈਣੇ ਆ ਇੱਥੋਂ ਕੋਈ ਆਪਾਂ। ਇੱਥੋਂ ਆਪਾਂ ਹਰੀਆਂ ਮਿਰਚਾਂ ਲਈਆਂ, ਬਾਕੀ ਸਬਜ਼ੀ ਪਈ ਹੋਈ ਸੀ ਘਰੇ।
ਚੱਲ ਆ ਜਾ ਉੱਥੇ ਫੜ ਕੇ।
ਸੋ ਫਾਈਨਲ ਹੁਣ ਆਪਾਂ ਜਾ ਰਹੇ ਹਾਂ ਸੈਲੂਨ ਤੇ ਆਈਬ੍ਰੋ ਸੈੱਟ ਕਰਵਾਉਣ। ਮੈਨੂੰ ਪਤਾ ਹੈ, ਮੈਂ ਦੇਖਦੀ ਪਈ ਆ। ਸੋ ਫਾਈਨਲ ਗਾਇਜ਼, ਆਪਣਾ ਫੋਰਹੈਡ ਕਰਵਾ ਲਿਆ ਸੀ। ਮੇਰੀ ਨਾ ਪਹਿਲਾਂ ਹੀ ਆਇਲੀ ਸਕਿਨ ਹੈ, ਉਹਨਾਂ ਨੇ ਉੱਤੋਂ ਮੋਇਸਚਰਾਈਜ਼ਰ ਲਗਾ ਦਿੱਤਾ ਆ। ਤਾਂ ਫਾਈਨਲ ਦੇਖ ਸਕਦੇ ਹੋ ਤੁਸੀਂ ਆਇਲ ਬਹੁਤ ਜ਼ਿਆਦਾ ਆ ਰਿਹਾ, ਕਿਉਂਕਿ ਆਇਲੀ ਚੀਜ਼ਾਂ, ਆਇਲੀ ਸਕਿਨ ਤੋਂ ਤਾਂ ਬਚਣਾ ਚਾਹੀਦਾ, ਮਤਲਬ ਇੱਦਾਂ ਦੀਆਂ ਚੀਜ਼ਾਂ। ਬਟ ਫਿਰ ਵੀ ਚਲੋ ਕੋਈ ਚੱਕਰ ਨਹੀਂ ਹੈ। ਬਟ ਉਹ ਜੈਲ ਨਹੀਂ ਕਹਿ ਸਕਦੀ, ਮੋਇਸਚਰਾਈਜ਼ਰ ਸੀ। ਚਲੋ ਜੋ ਵੀ ਕੀਤਾ, ਜਿਵੇਂ ਵੀ ਉਹਨਾਂ ਨੇ ਥ੍ਰੈਡਿੰਗ ਕੀਤੀ, ਬਹੁਤ ਵਧੀਆ ਕੀਤੀ ਹੈ। ਸੋ ਹੁਣ ਉਸ ਤੋਂ ਬਾਅਦ ਆਪਾਂ ਜਿੱਥੇ ਚੁੰਨੀ ਦਿੱਤੀ ਹੋਈ ਸੀ ਨਾ ਰੰਗਾਉਣ, ਉੱਥੇ ਉਹ ਕਹਿ ਰਿਹਾ ਸੀ ਅੱਧਾ ਘੰਟਾ ਲੱਗੇਗਾ, ਤਾਂ ਆਪਾਂ ਨੂੰ ਇੱਥੇ ਵੀ ਟਾਈਮ ਲੱਗ ਗਿਆ ਆ। ਕੁਛ ਖਾਣੇ ਆ, ਭੁੱਖ ਲੱਗੀ, ਖਾਣਾ ਡੈਡੀ?
ਉਹ ਕਿੱਥੇ ਖਾਣਾ ਤਾਂ ਲੋੜ
ਉੱਥੇ ਹੀ ਖਾਣੇ ਆ।
ਨਹੀਂ, ਬੜੀ ਭੀੜ ਹੋਈ ਹੁੰਦੀ ਸੀ।
ਚਲੋ ਫਿਰ ਇੱਥੋਂ ਕਿਤੋਂ ਖਾਣੇ, ਕੁਛ ਤਾਂ ਖਾਈਏ, ਗੋਲ ਗੱਪੇ ਖਾ ਲੈਂਦੇ ਆ।
ਮੈਂ ਜਾਣਾ ਰੱਖੜੀ ਬੰਨਣ, ਮੈਂ ਭੈੜਾ ਜਿਹਾ ਮੂੰਹ ਦੱਸਿਆ
ਸੋ ਫਾਈਨਲ ਥ੍ਰੈਡਿੰਗ ਚ ਕੁੜੀਆਂ ਕਹਿੰਦੀਆਂ ਦੀਦੀ ਤੁਹਾਡੇ ਏਡੇ ਏਡੇ ਹੇਅਰ, ਤੁਹਾਡੇ ਏਡੇ ਏਡੇ ਹੇਅਰ। ਤਾਈਓ ਮੈਂ ਆਪਾਂ ਕਦੇ ਕਦੇ ਛੱਡੀ ਦੇ ਹੁੰਦੇ, ਆਪਾਂ ਰੋਜ਼ ਨਹੀਂ ਛੱਡਦੇ ਹੈਗੇ। ਸੋ ਫਾਈਨਲ ਗਾਇਜ਼ ਆਪਾਂ ਪਹੁੰਚ ਚੁੱਕੇ ਹਾਂ ਗੱਡੀ ਦੇ ਕੋਲ।
ਹੈਂ।
ਹਾਂ,
ਉਹਦੇ ਕੋਲ ਸੂਜੀ ਵਾਲੇ ਆ।
ਸੂਜੀ ਵਾਲੀ ਖਾਣੇ ਆ।
ਆ ਯਾਰ ਬੰਦਾ ਦਾ ਕੰਮ ਕਰ ਤੇ ਮੋੜ ਇਹ ਨਹੀਂ ਮੈਂ ਚਲਾਉਣਾ ਗਾ।
ਜਿਹਨੂੰ ਆਟੇ ਵਾਲੇ ਦੀ ਕਹਿੰਦਾ।
Guys,
ਆਟੇ ਵਾਲੇ ਦਿੱਤਾ, ਉਹ ਗਲਤੀ ਨਾਲ ਆ ਗਿਆ।
so hey guys, final ਅਸੀਂ ਗੱਡੀ 'ਚ ਬੈਠ ਚੁੱਕੇ ਹਾਂ। Then ਆਪਣਾ ਜਿੰਨਾ ਵੀ ਕੰਮ ਸੀਗਾ ਆਪਣਾ ਹੋ ਚੁੱਕਿਆ, ਬਸ ਇੱਕ ਦੋ ਚੀਜ਼ਾਂ, ਚੁੰਨੀ ਰੰਗਾਉਣੀ ਸੀ ਨਾ, ਤੇ ਇੱਕ ਸਲੂਨ 'ਚੋਂ ਆਪਾਂ ਥ੍ਰੈਡਿੰਗ ਵਗੈਰਾ ਕਰਵਾਉਣੀ ਸੀ ਬਸ, ਤੇ ਇੱਕ ਦੋ ਹੋਰ ਕੰਮ ਨੇ, ਉਹ ਬਾਕੀ ਆਪਾਂ ਫੇਰ ਕਰਾਂਗੇ।
ਹਾਂ,
Then so guys ਅਸੀਂ ਹੁਣ ਜਾ ਰਹੇ ਹਾਂ ਜੀ ਘਰ, ਤੇ ਬਾਕੀ ਸਬਜ਼ੀ ਅਸੀਂ ਉੱਥੇ ਲੈਣ ਲੱਗੇ, ਉਹ ਫਿਰ ਡੈਡੀ ਕਹਿੰਦੇ ਹੈਗੀ ਆ ਘਰੇ, ਫਿਰ ਕੱਲੀਆਂ ਆਪਾਂ ਮਿਰਚਾਂ ਲਈਆਂ ਹਰੀਆਂ। ਤੇ ਉਸ ਤੋਂ ਬਾਅਦ ਹੁਣ ਆਪਾਂ ਰੀਚਾਰਜ ਵੀ ਕਰਵਾਉਣਾ ਹੈ, ਉਹ ਆਪਾਂ ਉੱਥੋਂ ਕਰਵਾਵਾਂਗੇ। ਵਾਈਫਾਈ 'ਚ ਰੀਚਾਰਜ ਕਹਿੰਦੇ ਮੁੱਕ ਚੁੱਕਿਆ ਹੈ ਆਪਣੇ। ਉਹ ਕੈਮਰਾ ਠੁੱਕਾ ਇੱਦਾਂ ਕਰਕੇ। ਸੋ ਫਾਈਨਲ ਚੁੰਨੀ ਆਪਾਂ ਰੰਗਾਉਣੀ ਸੀ ਇੱਕ ਸੂਟ ਨਾਲ ਦੀ, ਉਹ ਰੰਗਾ ਚੁੱਕੇ ਆ। ਉੱਥੇ ਟਾਈਮ ਥੋੜ੍ਹਾ ਜਿਹਾ ਲੱਗ ਗਿਆ, ਸਲੂਨ 'ਚ ਅਸੀਂ ਬੈਠੇ ਰਹੇ, ਉੱਥੇ ਮੈਂ ਵੀਡੀਓ ਨਹੀਂ ਸ਼ੂਟ ਕੀਤੀ। ਚਲੋ ਕਸਟਮਰ ਕਾਫੀ ਸੀ ਤਾਂ ਕਰਕੇ। ਗੋਲਗੱਪੇ ਸੀ ਉੱਥੇ ਖਾਣ ਲੱਗੇ ਸੀ ਉੱਥੇ ਨਾ, ਮਤਲਬ ਕਿ ਫਿਰ ਸੂਜੀ ਵਾਲੇ ਸੀਗੇ, ਇਹਨਾਂ ਨੂੰ ਆਟੇ ਵਾਲੇ ਪਸੰਦ ਆ। ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਸੂਜੀ ਵਾਲੇ ਖਾਣੇ। ਫਿਰ ਅਸੀਂ ਅੱਗੇ ਗਏ ਚਲੇ, ਉੱਥੇ ਫਿਰ ਦੋਵੇਂ ਤਰ੍ਹਾਂ ਦੇ ਮਿਲ ਰਹੇ ਸੀਗੇ। ਬਾਕੀ ਇੱਥੇ ਤੋਂ ਤੁਸੀਂ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ। ਵਾਓ। ਸੋ ਗਾਇਜ਼ ਅਬ ਹਮ ਘਰ ਜਾ ਰਹੇ हैं ਘਰ, ਦੇਖ ਸਕਦੇ ਹੋ ਤੁਸੀਂ। ਹਾਂਜੀ ਗਾਇਜ਼, ਅੱਜ ਦਾ ਆਪਣਾ ਵਲੌਗ ਹੈਗਾ ਸੀ ਬਿਲਕੁਲ ਛੋਟਾ ਜਿਹਾ। Then ਆਪਾਂ ਜਾਣਾ ਹੈ ਮਾਤਾ ਦੇ ਮੇਲੇ ਤੇ। ਡੈਡੀ ਪੱਕਾ ਦੱਸ ਅੱਜ ਜਾਣਾ ਹੈ?
ਟਿਕ ਜਾ।
ਹੂੰ
ਅੱਜ ਨਹੀਂ, ਕੱਲ ਸ਼ਾਮ।
ਕੱਲ ਸ਼ਾਮ।
ਹੋ ਸਕਦਾ ਕੱਲ ਸ਼ਾਮ ਨੂੰ
ਕਿ ਮੇਲੇ ਤੋਂ ਬਾਅਦ,
ਕੈਂਸਲ ਹੀ ਹੋ ਜਾਏ,
ਮੇਲੇ ਤੋਂ ਬਾਅਦ ਵੀ ਭੀੜ ਇੰਨੀ ਹੈ ਨਾ।
ਪੱਕਾ ਨਹੀਂ ਕੁਝ ਵੀ ਕਹਿ ਸਕਦੇ।
ਸੋ ਗਾਇਜ਼, ਗੱਲ ਇਹ ਆ ਕਿ ਅਸੀਂ ਤਿਆਰ ਆ ਜਾਣ ਨੂੰ ਹਨਾ, ਵੀ ਸਾਰੀ ਸੰਗਤ ਵੀ ਦੂਰ ਦੂਰ ਤੋਂ ਆ ਰਹੀ ਹੈ, ਬਟ ਉੱਥੇ ਭੀੜ ਬਹੁਤ, ਵੀ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੋਣੀ।
ਹਾਂ, ਜਿਹੜੇ ਮਮਦੋਟ ਵਾਲੇ ਨੇ ਤੇ ਆਸੇ-ਪਾਸੇ ਵਾਲੇ ਨੇ, ਉਹ ਇਹ ਦੋ ਦਿਨ ਮੇਲਾ ਨਹੀਂ ਵੇਂਦੇ।
ਹਾਂ ਹੂੰ ਤਾਂ ਬਾਕੀ ਆਪਾਂ ਫਿਰ ਬਾਅਦ ਚ ਜਾ ਸਕਦੇ ਆ ਨਾ।
ਹਾਂ, ਕਿਉਂ ਇਹਨਾਂ ਲਈ ਮੇਲਾ ਬਾਅਦ ਚ ਹੀ
ਹਾਂ, ਬਸ ਫਿਰ ਉਹੀ ਤਾਂ ਗੱਲ ਹੈ ਨਾ। ਬਟ ਮੈਨੂੰ ਤਾਂ ਏਦਾਂ ਸੀ ਕਿ ਅੱਜ ਜਾਵਾਂਗੇ, ਬਟ ਬਹੁਤ ਜ਼ਿਆਦਾ ਗਾਇਸ ਉੱਥੇ ਭੀੜ ਹੋਣੀ ਆ, ਉੱਥੇ ਵਲੌਗ ਤਾਂ ਬਣ ਹੀ ਨਹੀਂ ਸਕਦਾ, ਧੱਕੇ ਹੀ ਵੱਜਣਗੇ। ਉਹ ਪਾਣੀ ਵਾਲੀ ਲੱਗੀ ਹੋਈ ਹੱਲੇ ਵੀ ਸੇਵਾ ਪੀਏ
ਹੋ ਸਕਦਾ ਪੀਵਾਂਗੇ।
ਪਾਣੀ ਆ ਵੀ ਇੱਥੇ ਪਿਲਾ ਨਹੀਂ ਰਹੇ ਆਵੇ।
ਨਹੀਂ, ਅੱਗੇ ਅੱਗੋਂ ਪੀ ਲਿਓ। ਖੱਡਾ ਰੋੜੀ ਜੇ।
ਹਾਂ,
ਆ ਅਲਮਾਰੀਆਂ ਕਿਉਂ ਕੱਢੀਆਂ? ਇੱਧਰ ਨਾ ਪਿੱਛੇ ਨੂੰ ਨਾ ਕੈਮਰਾ ਕਰਦੀ, ਮੈਂ ਇੱਥੇ ਬਹਿਣਾ, ਹਵਾ ਲੈਣੀ ਹੈ। ਮੈਂ ਕਿਹਾ ਮੈਂ ਮੈਡੀਕਲ ਤੋਂ ਦਵਾਈ ਜੀ ਲੈਣੀ, ਟੂਬ ਕਿੰਨੇ ਦੀ ਆਉਂਦੀ?
ਡੇਢ ਸੌ ਇੱਕ ਸੌ ਤੀਹ ਦੀ।
ਬਸ ਇੱਕ ਸੌ ਤੀਹਾਂ ਦੀ ਮੈਂ ਲੈ ਦੀ। ਕੋਲ ਹੈਗੇ ਪੈਸੇ। ਹੋਰ ਕੀ ਆ, ਮੁੜ ਕੇ ਮੇਰੇ ਕੋਲ ਪੈਸਾ ਨਹੀਂ ਹੈਗਾ ਕੋਈ ਵੀ, ਮੁੜ ਕੇ ਮੇਰਾ ਮੂੰਹ ਖਰਾਬ ਹੋ ਜਾਣਾ ਜਮਾਂ।
ਹਾਂ, ਆਪਾਂ ਲੈ ਲੈ ਲਾ।
ਹੁਣ ਤਾਂ ਨਹੀਂ ਆ ਸਕਿਨ ਰੈਡ ਰੈਡ ਹੈਗੀ?
ਦਿਖਾਈ।
ਥੋੜਾ ਜਿਹਾ ਕੈਮਰਾ ਪਿੱਛੇ ਨੂੰ ਕਰੋ। ਹੂੰ
ਨਹੀਂ, ਸਹੀ ਹੈ।
ਇਹ ਨਾ ਮੇਰੀ ਸੈਂਸਿਟਿਵ ਸਕਿਨ ਕਹਿ ਸਕਦੇ ਆ, ਸੈਂਸਿਟਿਵ ਆਇਲੀ ਸਕਿਨ ਹੈ ਨਾ, ਉਹਦੇ ਕਰਕੇ ਪਿੰਪਲ ਵਗੈਰਾ ਤਾਂ ਉਹ ਥ੍ਰੈਡਿੰਗ ਵਗੈਰਾ ਨਾਲ ਰਿਐਕਸ਼ਨ ਜਿਵੇਂ ਕਹਿ ਸਕਦੀ ਆ ਵੀ ਰੈੱਡ ਹੋ ਜਾਂਦੀ ਸਕਿਨ, ਤਾਂ ਮੈਂ ਕਹਿ ਰਹੀ ਹਾਂ। ਉੱਪਰੋਂ ਉਹਨਾਂ ਨੇ ਜੈਲ ਲਗਾਉਣਾ ਸੀ, ਮੋਇਸਚਰਾਈਜ਼ਰ ਲਗਾਤਾ, ਚਲੋ ਕੋਈ ਨਾ। ਪਹੁੰਚ ਗਏ ਹਾਂ ਗਾਇਜ਼ ਆਪਾਂ ਆਪਣੇ ਸ਼ਹਿਰ। ਹੁਣ ਇੱਥੋਂ ਆਪਾਂ ਰੀਚਾਰਜ ਦੇਖਦੇ ਹਾਂ, ਕਰਵਾਉਂਦੇ ਹਾਂ।
ਇਹਦੇ ਕਰਾਉਣਾ ਵੀ ਆਪਾਂ ਨੂੰ ਅੱਠ ਸੌ ਪੈਣਾ ਹੈ ਹਨਾ, ਸੱਤ ਸੌ ਕਰਾ ਲਈਏ।
ਅੱਠ ਸੌ ਅੱਠ ਸੌ ਤਕਰੀਬਨ ਮਹੀਨੇ ਦਾ ਖਰਚਾ ਹੈ ਮੇਰਾ ਇੰਟਰਨੈਟ ਦਾ, ਠੀਕ ਹੈ ਨਾ। ਤਾਂ ਦੇਖੋ ਜਿਹੜੇ ਕਹਿੰਦੇ ਆ ਨਾ ਕਿ ਅਖੇ ਇਹ ਤਾਂ ਇਦਾਂ ਉਦਾਂ, ਦੇਖੋ ਯਾਰ ਹਰ ਕੋਈ ਆਪਣੀ ਮਿਹਨਤ ਕਰਦਾ ਹਨਾ। ਮੇਰਾ ਇਹੀ ਕਹਿਣਾ ਵੀ ਆਪਾਂ ਹਰ ਇੱਕ ਬੰਦਾ ਆਪਣੀ ਮਿਹਨਤ ਕਰ ਰਿਹਾ ਆ। ਇੱਥੇ ਕੋਈ ਕਿਸੇ ਦਾ ਇੰਟਰਨੈਟ ਦਾ ਖਰਚਾ ਕਹਿ ਸਕਦੇ ਆ, ਕਿਸੇ ਦੇ ਘਰ ਦਾ ਖਰਚਾ ਕੋਈ ਨਹੀਂ ਭਰਦਾ। ਤਾਂ ਜਿਹੜੇ ਬੋਲਦੇ ਆ ਨਾ ਲਾਈਵ ਦੇ ਵਿੱਚ ਫੇਕ ਆਈਡੀਆਂ ਤੋਂ, ਚਾਹੇ ਜਿਹੜੀ ਬਕਵਾਸ ਕਰਦੇ ਆ, ਤਾਂ ਥੋੜਾ ਜਿਹਾ ਸੋਚ ਸਮਝ ਕੇ ਕਰਿਆ ਕਰੋ। ਕਿਸੇ ਨੂੰ ਗਲਤ ਬੋਲਣ ਨਾਲੋਂ ਮੈਂ ਇਹ ਕਹਿੰਨੀ ਆ ਕਿ ਤੁਸੀਂ ਆਪਦਾ ਖੁਦ ਮਿਹਨਤ ਕਰੋ, ਠੀਕ ਹੈ ਨਾ, ਕਿ ਤੁਸੀਂ ਇਹੋ ਜਿਹੀ ਮਿਹਨਤ ਤਾਂ ਕਰੋ ਹੀ ਨਾ ਵੀ ਹੋਰਾਂ ਦੀਆਂ ਵੀਡੀਓ ਲੈ ਲੈ ਕੇ ਉਹਨਾਂ ਤੇ ਬੋਲਣਾ, ਠੀਕ ਆ ਨਾ। ਇਹ ਕੋਈ ਵੀ ਸਮਝ ਲਓ ਵੀ ਮੈਂ ਕਿਸੇ ਨੂੰ ਵੀ ਮੈਂ ਦੇ ਰਹੀ ਹਾਂ ਮੈਸੇਜ। ਤਾਂ ਫਾਈਨਲ ਮਿਹਨਤ ਕਰਿਆ ਕਰੋ ਆਪਣੀ। ਮੇਰੇ ਤੁਸੀਂ ਜਿੰਨੇ ਵਲੌਗ ਪਿਛਲੇ ਦੇਖ ਸਕਦੇ ਹੋ, ਮੈਂ ਖੜ ਖੜ ਕੇ ਧੁੱਪਾਂ 'ਚ ਮੈਂ ਆਪਣਾ ਇੰਨੀ ਮੁਸੀਬਤਾਂ 'ਚੋਂ ਇੰਨਾ ਕੁਝ ਫੇਸ ਕਰਕੇ ਆਪਣਾ ਵਲੌਗਿੰਗ ਕਰਦੀ ਹਾਂ, ਠੀਕ ਆ ਨਾ। ਤਾਂ ਮੈਂ ਆਪਣੀ ਮਿਹਨਤ ਕਰਦੀ ਹਾਂ। ਤਾਂ ਜਿਹੜੇ ਬਕਵਾਸ ਕਰਦੇ ਆ ਨਾ, ਸੋਚ ਸਮਝ ਕੇ ਕਰਿਆ ਕਰੋ। ਬਾਕੀ ਜਿਹੜੇ ਸਪੋਰਟ ਕਰਦੇ ਆ ਉਹਨਾਂ ਲਈ ਆਪਾਂ ਆਪਣੇ ਅੰਦਰ ਵੀ ਉਹਨਾਂ ਲਈ ਪਿਆਰ ਹੀ ਹੈ। ਬਾਕੀ ਤੁਸੀਂ ਇੱਥੇ ਦੇਖ ਸਕਦੇ ਹੋ ਬਾਜ਼ਾਰ, ਅੱਜ ਕਹਿੰਦੇ ਦੁਕਾਨਾਂ ਨਾ ਫੁੱਲ ਹੋਈਆਂ ਪਈਆਂ ਨੇ, ਉੱਤੋਂ ਰੱਖੜੀਆਂ ਨੇ। ਹਰੇਕ ਦੁਕਾਨ, ਕੋਈ ਇਹੋ ਜਿਹੀ ਦੁਕਾਨ ਨਹੀਂ ਹੋਣੀ ਜਿੱਥੇ ਰੱਖੜੀ ਨਹੀਂ, ਰੱਖੜੀਆਂ ਹੀ ਰੱਖੜੀਆਂ ਹੋਈਆਂ ਪਈਆਂ। ਬਾਕੀ ਮੈਂ ਵੀ ਬੋਵੀ ਵਾਸਤੇ ਸਮਾਨ ਲੈਣਾ, ਰੱਖੜੀ ਉਹਨੂੰ ਬੰਨਣੀ ਆ, ਤਾਂ ਉਹ ਆਪਾਂ ਫਿਰ ਮੰਮੀ ਨੌ ਤਰੀਕ ਦੀ ਹੈ ਨਾ,
ਹਾਂ,
ਨੌ ਤਰੀਕ ਦੀ ਰੱਖੜੀ ਹੈ, ਆਪਾਂ ਵੀ ਉਹਦੇ ਵਾਸਤੇ ਲਵਾਂਗੇ ਸਮਾਨ। ਤੇ ਦੁਕਾਨਾਂ ਹਰੇਕ ਐ ਸੰਗਤ ਦੂਰੋਂ ਦੂਰੋਂ ਉੱਥੋਂ ਹੀ ਆ ਰਹੀ ਹੈ ਸਾਰੀ, ਮਾਤਾ ਦੇ ਮੇਲੇ ਤੋਂ ਆ ਰਹੀ ਹੈ ਸਾਰੀ ਸੰਗਤ, ਦੇਖ ਸਕਦੇ ਹੋ।
ਮਾਤਾ ਦੇ ਵੀ
ਸੋ ਫਾਈਨਲੀ ਗਾਇਜ਼ ਇੱਥੇ ਆਪਾਂ ਰੁਕੇ ਹਾਂ। ਸੋ ਡੈਡੀ ਹੁਣੀ ਗਏ ਹੋਏ ਨੇ, ਇੱਕ ਤਾਂ ਆਪਣਾ
ਕੰਮ ਸੀ।
ਮੈਡੀਸਨ ਕੰਮ ਹੈ ਉਹ ਲੈਣ ਗਏ, ਆਪਣਾ ਮੈਡੀਸਨ ਲੈਣੀ ਹੈ, ਤਾਂ ਉਸ ਤੋਂ ਬਾਅਦ ਆਪਣਾ ਰੀਚਾਰਜ ਵਗੈਰਾ ਕਰਵਾਉਣਾ ਹੈ ਵਾਈਫਾਈ 'ਚ। Then ਬਸ ਇੱਥੇ ਹੀ, ਉਸ ਤੋਂ ਬਾਅਦ ਆਪਾਂ ਘਰ ਜਾਣਾ ਹਨਾ।
ਹਾਂ।
ਤੇ ਗਾਇਜ਼ ਨੈਕਸਟ ਆਪਣਾ ਹੋ ਸਕੇ ਤਾਂ ਮੈਂ ਫਾਈਨਲ ਹੱਲੇ ਨਹੀਂ ਕਹਿ ਸਕਦੀ, ਬਟ ਬਹੁਤ ਜਲਦੀ ਆਪਣਾ ਉਹ ਵੀ ਜਿੱਥੇ ਆਪਾਂ ਮਾਤਾ ਤੇ ਜਾਣਾ ਨਾ ਮੇਲੇ ਤੇ ਜ਼ਰੂਰ ਜਾਵਾਂਗੇ, ਉਹ ਵੀ ਵਲੌਗ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। Then ਅੱਜ ਦੀ ਵੀਡੀਓ ਨੂੰ ਮੈਂ ਇੱਥੇ ਹੀ ਬੰਦ ਕਰਦੀ ਹਾਂ, ਨਿੱਕਾ ਜਿਹਾ ਮੇਰਾ ਵਲੌਗ ਸੀ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਆ। Then ਆਪਣਾ ਦੂਸਰੇ ਚੈਨਲ ਨੂੰ ਵੱਧ ਤੋਂ ਵੱਧ ਤੁਸੀਂ ਸਪੋਰਟ ਐਂਡ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਵਰਕ ਰਿਲੇਟਡ ਤੁਸੀਂ ਵੀਡੀਓ ਦੇਖ ਸਕੋ। ਸੋ ਅੱਜ ਦਾ ਵੀਡੀਓ, ਅੱਜ ਦਾ ਮੈਂ ਵਲੌਗ ਇੱਥੇ ਹੀ ਬੰਦ ਕਰਦੀ ਹਾਂ। ਸੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।